ਛੱਡਿਆ ਤਾਂ ਤੁਸੀਂ, ਧੋਖਾ ਸਵੀਕਾਰ ਨਹੀਂ ਕੀਤਾ, ਦੂਜਾ ਮੌਕਾ ਦੇ ਦਿੰਦੇ।
ਦਿੱਤਾ।
ਅੱਛਾ, ਫਿਰ ਦਿੱਤਾ ਸੀ ਫਿਰ?
ਮੈਂ ਸੁਣ ਤਾਂ ਸਹੀ ਮੇਰੀ ਗੱਲ।
ਓਏ ਹੋਏ।
ਮੈਂ ਕਿਹਾ ਜੇ ਮੈਂ ਉਹਨੂੰ ਫੋਨ ਕੀਤਾ ਫਿਰ ਹਫ਼ਤੇ ਬਾਅਦ, ਮੈਂ ਕਿਹਾ ਜੇ ਮੇਰੇ ਤੋਂ ਗਲਤੀ ਹੁੰਦੀ ਤਾਂ ਮੈਨੂੰ ਚਾਂਸ ਦਿੰਦੀ ਤੂੰ ਦੂਜਾ, ਤਾਂ ਮੇਰਾ ਪਿਆਰ ਨਾਲ ਕੋਈ ਚੱਕਰ ਨਹੀਂ ਆਇਆ। ਫਿਰ ਫਿਰ ਉਹ ਫਿਰ ਉਹ ਸੀ, ਫਿਰ ਉਹ ਗੱਠ ਜਿਹੀ ਰੜਕੀ ਗਈ ਧਾਗੇ 'ਚ, ਫਿਰ ਨਹੀਂ ਬਣੀ ਗੱਲ।
ਪਰ ਯਾਦ ਕਿਉਂ ਫਿਰ ਉਹਦੀ ਆਉਂਦੀ ਅੱਜ ਵੀ?
ਪਿ- ਪਿਆਰ ਬਹੁਤ ਕੀਤਾ।
ਉਹਨੂੰ ਸ਼ਰਮ ਹੈ ਇਸ ਚੀਜ਼ ਦੀ ਜਾਂ ਉਹਨੂੰ ਪਛਤਾਵਾ ਹੈ?
I don't know, ਪਤਾ ਹੀ ਨਹੀਂ।
ਦੁਬਾਰਾ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਉਹਨਾਂ ਨੇ?
ਨਾ ਮੈਂ ਕਰਨਾ ਵੀ ਨਹੀਂ,
ਓਏ ਹੋਏ, ਸਾਡਾ ਜੀ ਖਾਨ ਭਰਾ ਰਿਜਡ ਹੋ ਗਿਆ। ਚਾਹ ਅੱਛਾ, ਕੋਈ ਕਾਫੀ?
ਕਰਨਾ ਵੀ ਨਹੀਂ ਸੱਚੀ।
ਨਹੀਂ ਨਹੀਂ ਬਾਈ, ਤੁਹਾਨੂੰ ਪਰਮਾਤਮਾ ਬਹੁਤ ਤਰੱਕੀ ਦੇਵੇ ਯਾਰ,
ਹੁਣ ਤਾਂ ਮੇਰੇ ਚਾਹਣ ਵਾਲੇ ਮੈਨੂੰ ਪਿਆਰ ਕਰਦੇ ਆ ਬਸ।
ਖੁਸ਼ ਰਹੋ।
ਮੈਂ ਇਹੀ ਕਹਿੰਦਾ ਵੀ ਤੈਨੂੰ ਛੱਡ ਕੇ ਮੈਨੂੰ ਬਾਹਲੇ ਜਾਣੇ ਮਿਲੇ ਐ,
ਇੱਕ ਕੁਰਬਾਨ ਕੀਤਾ ਤੇ ਕਿੰਨੇ ਮਿਲ ਗਏ।
ਕਿੰਨੇ ਮਿਲ ਗਏ ਮੇਰੇ ਸਰੋਤੇ ਕਿੰਨੇ।